Dhangurugobindsinghji channel subscribe ਕਰ ਲਿਓ। ਸੰਗਤ ਜੀ, ਸੂਰਜ ਗ੍ਰਹਿਣ ਤੇ ਦੁਨੀਆ ਵਸ ਸਕਦੀ ਹੈ। ਪੁਰਾਤਨ ਗ੍ਰੰਥ ਦੇ ਵਿੱਚੋਂ ਇਹ ਪੂਰਾ ਸੱਚ ਮਿਲਿਆ ਹੈ। ਇਹ ਬੀਬੀ ਸੂਰਜ ਤੇ ਸਭ ਕੁਝ ਦੇਖ ਕੇ ਆਈ ਹੈ। ਸੋ ਆਪਾਂ ਬੇਨਤੀਆਂ ਕੁਝ ਜਿਹੜੀਆਂ ਇਸ ਵਿਸ਼ੇ ਨੂੰ ਲੈ ਕੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਆਪਣੀ ਫਤਿਹ ਪ੍ਰਵਾਨ ਕਰੋ, ਬੁਲਾਓ ਜੀ ਸਾਰੀ ਸੰਗਤ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਬੀਬੀ ਦੀ ਜਿਹੜੀ ਇੰਟਰਵਿਊ ਹੈ ਕਾਫੀ ਜ਼ਿਆਦਾ ਵਾਇਰਲ ਹੋਈ ਹੈ, ਉਹ ਮੈਂ ਸੁਣੀ ਹੈ ਥੋੜ੍ਹੀ ਜਿਹੀ, ਤੁਸੀਂ ਸ਼ਾਇਦ ਉਹ ਉਹ ਜ਼ਰੂਰ ਸੁਣੀ ਹੋਵੇ। ਇੱਕ ਅੰਮ੍ਰਿਤਧਾਰੀ ਬੀਬੀ ਹੈ ਜਿਹੜੀ ਟਾਈਮ ਟਰੈਵਲ, ਜਿਹਨੇ ਬੀਬੀ ਨੇ ਇੱਕ ਤਗੜਾ ਟਾਈਮ ਟਰੈਵਲ ਕੀਤਾ ਹੈ ਤੇ ਹਾਲਾਂਕਿ ਸੂਰਜ ਗ੍ਰਹਿ ਤੱਕ ਉਹ ਬੀਬੀ ਪੁੱਜ ਕੇ ਆਈ ਹੈ, ਸਭ ਕੁਝ ਦੇਖਿਆ। ਅਧਿਆਤਮਕ ਦਾ ਜਿਹੜਾ ਤਜਰਬਾ ਹੈ ਉਹ ਉਹਨੇ ਸਭ ਕੁਝ ਕੀਤਾ ਹੈ। ਹਾਲਾਂਕਿ ਉਹਦੀ ਵੀਡੀਓ ਨੂੰ ਕੁਝ ਲੋਕ ਜਿਹੜੇ ਨੇ ਮਜ਼ਾਕ ਮੰਨ ਰਹੇ ਨੇ, ਮਜ਼ਾਕੀਆ ਲਹਿਜੇ ਦੇ ਵਿੱਚ ਲੈ ਕੇ ਗਏ ਨੇ। ਕੁਝ ਲੋਕਾਂ ਨੇ ਕੁਝ ਕੀਤਾ, ਕੋਈ ਲੋਕਾਂ ਨੇ ਕੁਝ ਜਿਹੜਾ ਚਲੋ ਆਪੋ ਆਪਣੀ ਮੱਤ ਦੇ ਮੁਤਾਬਕ ਕਮੈਂਟ ਕੀਤੇ, ਪਰ ਮੈਂ ਸਮਝਦਾ ਵੀ ਚਲੋ ਉਹ ਬੀਬੀ ਜਾ ਕੇ ਆਈ ਹੈ, ਚਲੋ ਜੇ ਚਾਲੀ ਪਰਸੈਂਟ ਵੀ ਉਹਦੀਆਂ ਗੱਲਾਂ ਦੇ ਵਿੱਚ ਜੇ ਕਿਤੇ ਨਾ ਕਿਤੇ ਸੱਚਾਈ ਹੈ, ਉਹ ਤਾਂ ਹੁਣ ਰੱਬ ਜਾਣਦਾ ਵੀ ਅਸਲ ਦੇ ਵਿੱਚ ਕੀ ਹੈ, ਕਿਉਂਕਿ ਉਹਦੀ ਕੁਦਰਤ ਦਾ ਭੇਤ ਉਸੇ ਨੇ ਪਾਇਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਉਹਦਾ ਅੰਤ ਤੇ ਪਾਇਆ ਹੀ ਨਹੀਂ ਜਾ ਸਕਦਾ ਜੀ। ਉਹ ਤਾਂ ਬਹੁਤ ਵੱਡੀ ਹਸਤੀ ਦਾ ਮਾਲਕ ਹੈ। ਉਹਦੀ ਬਣਾਈ ਹੋਈ ਕੁਦਰਤ, ਉਹਦੀ ਬਣਾਈ ਹੋਈ ਕਿਸੇ ਵੀ ਚੀਜ਼ ਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ, ਬਦਲਣ ਦੀ ਚ ਗੱਲਬਾਤ ਨਹੀਂ ਅਸੀਂ ਕਰ ਸਕਦੇ, ਆਮ ਤੌਰ 'ਤੇ ਗੱਲਬਾਤ ਨਹੀਂ ਅਸੀਂ ਕਰ ਸਕਦੇ, ਕੋਈ ਗੱਲ ਅਸੀਂ ਕਰੀ ਨਹੀਂ ਸਕਦੇ। ਸੋ ਸਾਧ ਸੰਗਤ, ਇਹ ਬੇਨਤੀਆਂ ਮੈਂ ਤਾਂ ਕਰ ਰਿਹਾ ਕਿਉਂਕਿ ਉਸ ਬੀਬੀ ਨੇ ਜੋ ਗੱਲਾਂ ਕਹੀਆਂ ਕਿ ਉਸ 'ਤੇ ਇੱਕ ਵੱਖਰੀ ਦੁਨੀਆ ਵਸਦੀ ਹੈ। ਹਾਂ, ਵਸਦੀ ਹੈ ਜੀ, ਆਪੋ ਆਪਣੀ ਦੁਨੀਆ ਹੈ, ਵਾ ਵੱਖੋ ਵੱਖਰੇ ਗ੍ਰਹਿਵਾਂ 'ਤੇ ਲੋਕ ਰਹਿ ਰਹੇ ਨੇ, ਉਹਦੀ ਕੁਦਰਤ ਜਿਹੜੀ ਹੈ ਉਹ ਅਪਰੰਪਾਰ ਹੈ। ਚਲੋ ਉਸ ਬੀਬੀ ਨੇ ਜੋ ਵੇਖਿਆ ਉਹਨੇ ਬਿਆਨ ਕੀਤਾ ਵੀ ਹਾਂ ਉੱਥੇ ਦੁਨੀਆ 'ਤੇ ਆਪਣੇ ਜਿਹੜੇ ਲੋਕ ਨੇ ਉੱਥੇ ਜਾ ਕੇ ਸਟੇਅ ਨਹੀਂ ਕਰ ਸਕਦੇ, ਉਹੋ ਜਿਹੇ ਪ੍ਰਬੰਧ ਜਿਹੜੇ ਕਰਨੇ ਪੈਣਗੇ, ਪਰ ਉੱਥੇ ਜਿਹੜੇ ਲੋਕ ਰਹਿੰਦੇ ਨੇ ਉਹ ਸਾਡੇ ਨਾਲੋਂ ਵੱਖਰੇ ਨੇ, ਸਾਡੇ ਨਾਲੋਂ ਅਜੀਬ ਨੇ। ਪਰ ਬਿਲਕੁਲ ਜੇ ਆਪਾਂ ਵੇਖੀਏ ਵੀ ਉਹਨਾਂ ਚੀਜ਼ਾਂ ਦੇ ਵਿੱਚ ਫਰਕ ਹੈ। ਹੁਣ ਦੇਖੋ ਰੱਬ ਦੇ ਬਣਾਏ ਹੋਏ ਇਨਸਾਨ ਨੇ, ਦੇਖੋ ਖੂਨ ਇੱਕ ਹੈ, ਸਭ ਕੁਛ ਇੱਕ ਹੈ, ਪਿੰਜਰ ਇੱਕ ਹੈ, ਪਰ ਨੈਣ ਨਕਸ਼ ਜਿਹੜੇ ਨੇ ਉਹ ਵੱਖੋ ਵੱਖਰੇ ਨੇ, ਮੁਹਾਂਦਰੇ ਜਿਹੜੇ ਉਹ ਵੱਖੋ ਵੱਖਰੇ ਬਣਾ ਦਿੱਤੇ। ਉਹਦੀ ਕੁਦਰਤ ਹੈ, ਹਵਾ ਵੀ ਉਹਨੇ ਸਾਜੀ, ਧੁੱਪ ਵੀ ਉਹਨੇ ਸਾਜੀ, ਉਹਨੇ ਸਭ ਕੁਝ ਸਾਜਿਆ, ਪਾਣੀ ਸਭ ਕੁਝ, ਜਿਹੜਾ ਪਹਿਲਾ ਪਾਣੀ ਜੀਓ ਹੈ ਵਿੱਚ ਜਿਤ ਹਰਿਆ ਸਭ ਕੋਏ। ਹਾਲਾਂਕਿ ਸਭ ਕੁਝ ਜਿਹੜਾ ਉਹਦੀ ਮਰਜ਼ਾਦਾ ਦੇ ਵਿੱਚ ਸਭ ਕੁਝ ਉਹਦਾ ਹੀ ਹੈ, ਸਭ ਕੁਝ ਉਹਨੇ ਕੀਤਾ ਹੋਇਆ, ਸਭ ਕੁਝ ਉਹਦਾ ਬਣਾਇਆ ਹੋਇਆ। ਤੇ ਸਾਧ ਸੰਗਤ, ਉਹਨੇ ਹਰ ਇੱਕ ਗ੍ਰਹਿ, ਹਰ ਇੱਕ ਚੀਜ਼ ਜਿਹੜੀ ਹੈ ਉਹਨੇ ਆਪ ਸੈੱਟ ਕੀਤੀ ਹੋਈ ਹੈ, ਉਹਦੇ ਮੁਤਾਬਕ ਇਹ ਪ੍ਰਕਿਰਤੀ ਜਿਹੜੀ ਹੈ ਚੱਲ ਰਹੀ ਹੈ। ਪੂਰੀ ਦੁਨੀਆ, ਪੂਰਾ ਵਰਲਡ, ਪੂਰੇ ਗ੍ਰਹਿ ਜਿਹੜੇ ਨੇ ਉਹਦੇ ਸਾਰੇ ਹਿਸਾਬ ਦੇ ਨਾਲ ਚੱਲਦੇ ਨੇ। ਜਿਹੜੇ ਲੋਕ ਸਾਨੂੰ ਕਹਿੰਦੇ ਆ ਵੀ ਤੇਰੇ ਗ੍ਰਹਿ ਨਕਸ਼ਤਰ ਜਿਹੜੇ ਵਿਗੜੇ ਹੋਏ ਨੇ, ਤਾਂ ਸਾਧ ਸੰਗਤ, ਪਰਮਾਤਮਾ ਸਭ ਕੁਝ ਸਹੀ ਕਰਨ ਵਾਲਾ। ਜਿਹੜੀ ਚੀਜ਼ ਉਹਨੇ ਬਣਾਈ ਹੈ, ਤੁਸੀਂ ਦੱਸੋ ਵੀ ਕਦੇ ਗਲਤ ਹੋ ਸਕਦੀ ਹੈ?
ਕਦੇ ਗਲਤ ਹੋ ਸਕਦੀ ਹੈ ਉਹ ਚੀਜ਼? ਹੁਣ ਇੱਕ ਗੱਲ ਨੋਟ ਕਰਿਓ ਵੀ ਜੇ ਉਹਦੀ ਬਣਾਈ ਹੋਈ ਚੀਜ਼ ਗਲਤ ਨਹੀਂ ਹੋ ਸਕਦੀ, ਤੇ ਜਿਹੜੇ ਦਾਅਵੇ ਕਰਦੇ ਨੇ ਵੀ ਅਸੀਂ ਤੇਰੇ ਨਕਸ਼ਤਰ, ਗ੍ਰਹਿ ਨਕਸ਼ਤਰ ਜਿਹੜੇ ਨੇ ਉਹ ਸਾ ਠੀਕ ਕਰ ਦਿਆਂਗੇ, ਵਧੀਆ ਕਰ ਦਿਆਂਗੇ, ਤੁਸੀਂ ਇਹ ਗੱਲ ਸੋਚੋ ਵੀ ਇਹ ਕੀ ਇਹ ਰੱਬ ਨੂੰ ਚੈਲੰਜ ਕਰਨ ਵਾਲੀ ਗੱਲ ਨਹੀਂ ਹੈਗੀ? ਸਾਧ ਸੰਗਤ, ਜੇ ਉਸ ਰੱਬ ਨੇ ਬਣਾਏ ਨੇ ਤਾਂ ਉਹਨੇ ਕੁਝ ਸੋਚ ਕੇ ਹੀ ਬਣਾਏ ਹੋਣਗੇ। ਉਸ ਪਰਮਾਤਮਾ ਨੇ ਜੇ ਕੁਝ ਬਣਾਇਆ ਹੈ, ਉਹਨੇ ਸਾਜਿਆ, ਜੇ ਅਸੀਂ ਉਹਨੂੰ ਚੈਲੰਜ ਕਰ ਰਹੇ ਹਾਂ ਕਿ ਅਸੀਂ ਰੱਬ ਤੋਂ ਵੀ ਵੱਡੇ ਹੋ ਗਏ, ਸੋਚ ਕੇ ਦੇਖੋ ਕਰਾ। ਖੈਰ, ਉਸ ਭੈਣ ਨੇ ਜੋ ਗੱਲਾਂ ਕਹੀਆਂ ਮੈਂ ਉਹਦੇ ਨਾਲ ਸਹਿਮਤ ਹਾਂ ਜ਼ਰੂਰ, ਜ਼ਰੂਰ ਸਭ ਕੁਝ ਹੋਏਗਾ, ਪਰ ਜੋ ਉਹਨੇ ਗੱਲ ਕਹੀ ਵੀ ਮੈਂ ਰੱਬ ਨਾਲ ਗੱਲ ਹੁੰਦੀ ਹੈ, ਦੇਖੋ ਜੀ ਇਹ ਤਾਂ ਰੱਬ ਜਾਣਦਾ ਜਾਂ ਉਹ ਭੈਣ ਜਾਣਦੀ ਹੈ ਵੀ ਹੁੰਦੀ ਹੈ ਗੱਲ, ਨਹੀਂ ਹੁੰਦੀ। ਪਰ ਸਾਧ ਸੰਗਤ, ਸਾਨੂੰ ਜਿਹੜਾ ਹੈ ਉਹ ਇੰਨਾ ਕੁ ਪਤਾ ਹੈ ਵੀ ਜੇ ਅਸੀਂ ਗੁਰਬਾਣੀ ਪੜ੍ਹਾਂਗੇ, ਸ਼ਬਦ ਦੀ ਕਮਾਈ ਕਰਾਂਗੇ, ਸਾਡੀ ਗੱਲ ਜ਼ਰੂਰ ਰੱਬ ਨਾਲ ਹੋਣ ਲੱਗ ਜੂਗੀ। ਇਸ ਕਰਕੇ ਦੂਜੇ ਤੇ ਕਮੈਂਟਬਾਜ਼ੀਆਂ ਕਰਨ ਤੋਂ ਗੁਰੇਜ਼ ਕਰਕੇ, ਮਜ਼ਾਕ ਉਡਾਉਣ ਤੋਂ ਗੁਰੇਜ਼ ਕਰਕੇ, ਅਸੀਂ ਖੁਦ ਜੇ ਐਕਸਪੈਰੀਮੈਂਟ ਕਰੀਏ, ਸ਼ਬਦ ਦੀ ਕਮਾਈ ਕਰੀਏ, ਸਾਡੀ ਗੱਲ ਜ਼ਰੂਰ ਹੋਊਗੀ। ਇਹ ਗੱਲ ਮੈਂ ਦਾਅਵੇ ਨਾਲ ਕਹਿਣਾ ਵੀ ਗੁਰਬਾਣੀ ਤੇ ਭਰੋਸਾ ਕਰਕੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਤੇ ਭਰੋਸਾ ਕਰਕੇ ਵੀ ਅਸੀਂ ਸ਼ਬਦ ਦੀ ਕਮਾਈ ਕਰੀਏ, ਸਾਨੂੰ ਦੀਦਾਰ ਵੀ ਹੋਣਗੇ, ਸਾਡੀ ਗੱਲ ਵੀ ਹੋਊਗੀ। ਇਹ ਗੱਲ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।